ਹੈਲੋ ਐਵਰੀਵਨ, ਅੱਜ ਆਪਾਂ ਜਾਣਾਂਗੇ ਕਿ ਜਿਹੜਾ ਲਾਅ ਆਫ ਅਟਰੈਕਸ਼ਨ ਹੁੰਦਾ, ਕੰਮ ਕਿਵੇਂ ਕਰਦਾ ਹੈ, ਕਿਵੇਂ ਸਾਡੀਆਂ ਚੀਜ਼ਾਂ ਅਸੀਂ ਆਪਣੀ ਮੈਨੀਫੈਸਟ ਕਰ ਸਕਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਉਹ ਮਨਚਾਹੀਆਂ ਚੀਜ਼ਾਂ ਨੂੰ ਲੈ ਕੇ ਆ ਸਕਦੇ ਹਾਂ। ਤੁਹਾਨੂੰ ਇਹ ਲੱਗਦਾ ਹੋਣਾ ਹੈ ਕਿ ਮੈਂ ਟੈਕਨੀਕਸ ਯੂਜ਼ ਕਰਕੇ ਮੈਨੀਫੈਸਟ ਕਰ ਲੂੰ, ਜਾਂ ਫਿਰ ਮੈਂ ਹਮੇਸ਼ਾ ਪੋਜ਼ਿਟਿਵ ਰਹਿ ਕੇ, ਪੋਜ਼ਿਟਿਵ ਸੋਚ ਕੇ, ਪੋਜ਼ਿਟਿਵ ਸ਼ਬਦ ਯੂਜ਼ ਕਰਕੇ ਕੁਝ ਵੀ ਮੈਨੀਫੈਸਟ ਕਰ ਲੂੰ, ਜਾਂ ਜਿਹੜਾ ਇਹ ਲਾਅ ਆਫ ਅਟਰੈਕਸ਼ਨ ਹੈ ਬਹੁਤ ਹੀ ਮੈਜੀਕਲ ਹੈ, ਮੈਜਿਕ ਹੁੰਦੇ ਨੇ। ਨਹੀਂ, ਐਦਾਂ ਕੁਝ ਨਹੀਂ ਹੁੰਦਾ। ਸਿਰਫ ਇਹ ਚੀਜ਼ਾਂ ਸੁਪਰਫੀਸ਼ੀਅਲ ਹੁੰਦੀਆਂ ਨੇ, ਉੱਪਰਲੀ ਸਤ੍ਹਾ ਦੀਆਂ ਚੀਜ਼ਾਂ ਨੇ, ਕਿਉਂਕਿ ਜਿਹੜਾ ਤੁਹਾਡਾ SubconsciousMind ਹੁੰਦਾ ਤੇ ਲਾਅ ਆਫ ਅਟਰੈਕਸ਼ਨ ਹੁੰਦਾ, ਇਹਦਾ ਆਪਸ ਦੇ ਵਿੱਚ ਬਹੁਤ ਵੱਡਾ ਕਨੈਕਸ਼ਨ ਹੁੰਦਾ। ਇਹ ਉਵੇਂ ਨਹੀਂ ਕੰਮ ਕਰਦਾ ਜਿਵੇਂ ਤੁਸੀਂ ਸੋਚਦੇ ਹੋ, ਇਹ ਆਪਣੇ ਹਿਸਾਬ ਨਾਲ ਕੰਮ ਕਰਦਾ ਹੈ, ਕਿਉਂਕਿ ਲਾਅ ਆਫ ਅਟਰੈਕਸ਼ਨ ਆਲਵੇਜ਼ ਤੁਹਾਡੇ ਲਈ ਕੰਮ ਕਰ ਰਿਹਾ ਹੈ। ਤਾਂ ਫਿਰ ਤੁਸੀਂ ਕਿਉਂ ਨਹੀਂ ਆਪਣੀ ਮਨਚਾਹੀ ਜ਼ਿੰਦਗੀ ਜਿਉ ਰਹੇ? ਕਿਉਂ ਤੁਸੀਂ ਹਮੇਸ਼ਾ ਉਦਾਸ ਰਹਿੰਦੇ ਹੋ? ਤੁਹਾਨੂੰ ਕਿਉਂ ਟੈਕਨੀਕਸ ਦੀਆਂ ਵਰਤੋਂ ਕਰਨੀ ਪੈਂਦੀ ਆ? ਉਹ ਇਸ ਲਈ ਹੁੰਦਾ ਕਿਉਂਕਿ ਤੁਸੀਂ ਹਮੇਸ਼ਾ ਇਹ ਸੋਚਦੇ ਹੋ ਕਿ ਜਿਹੜੀਆਂ ਟੈਕਨੀਕਸ ਹੁੰਦੀਆਂ ਨੇ, ਮੈਂ ਅਫਰਮੇਸ਼ਨ ਕਰੂੰਗਾ, ਵਿਜ਼ੂਅਲਾਈਜੇਸ਼ਨ ਕਰੂੰਗਾ ਤਾਂ ਹਰ ਚੀਜ਼ ਮੇਰੀ ਜ਼ਿੰਦਗੀ 'ਚ ਆ ਜਾਊਗੀ। ਪਰ ਫਿਰ ਵੀ ਤੁਸੀਂ ਡਰਦੇ ਹੋ ਕਿ ਜੇ ਮੈਨੀਫੈਸਟ ਨਾ ਹੋਇਆ। ਇਹ ਸਭ ਚੀਜ਼ਾਂ ਇਸ ਲਈ ਕਰਕੇ ਹੁੰਦੀਆਂ ਨੇ ਕਿਉਂਕਿ ਤੁਸੀਂ ਹਰ ਚੀਜ਼ ਨੂੰ ਆਪਣੇ ਹਿਸਾਬ ਨਾਲ ਸੋਚਦੇ ਹੋ। ਜਿੰਨੀ ਕੁ ਗੱਲ ਸੁਣ ਲਈ, ਉਸ 'ਤੇ ਅਮਲ ਕਰ ਲਿਆ, ਤੁਸੀਂ ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਐਕਚੁਅਲੀ ਇਹ ਬ੍ਰਹਿਮੰਡ ਦੀ ਬਹੁਤ ਵੱਡੀ ਤਾਕਤ ਹੈ, ਇਹ ਕੰਮ ਕਿਵੇਂ ਕਰਦੀ ਹੈ। ਇੰਨੀ ਆਸਾਨੀ ਨਾਲ ਤਾਂ ਕੰਮ ਕਰਦੀ ਨਹੀਂ ਹੋਣੀ, ਇਹਦੇ ਪਿੱਛੇ ਹੋਰ ਤਾਂ ਕੋਈ ਸੀਕ੍ਰੇਟ ਹੋਣਾ ਜ਼ਰੂਰ, ਨਹੀਂ ਤਾਂ ਹਰ ਕੋਈ ਇਨਸਾਨ ਆਪਣੀ ਮਨਚਾਹੀ ਜ਼ਿੰਦਗੀ ਜਿਉਵੇ, ਫਿਰ ਉਹਨੂੰ ਜ਼ਰੂਰਤ ਕਿਉਂ ਪੈਂਦੀ ਹੈ ਟੈਕਨੀਕਸ ਦੀ? ਉਹ ਇਸ ਲਈ ਹੁੰਦਾ ਕਿਉਂਕਿ ਜੋ ਚੀਜ਼ਾਂ ਤੁਸੀਂ ਆਪਣੀਆਂ ਪੁਰਾਣੀਆਂ ਆਪਣੇ SubconsciousMind ਦੇ ਵਿੱਚ ਲੈ ਕੇ ਬੈਠੇ ਹੋ ਨਾ, ਉਹੀ ਚੀਜ਼ਾਂ ਤੁਹਾਡੀ ਜ਼ਿੰਦਗੀ ਨੂੰ ਬਣਾ ਰਹੀਆਂ ਨੇ। ਫੋਰ ਐਗਜ਼ਾਮਪਲ, ਤੁਹਾਡੇ ਅੰਦਰ ਬਹੁਤ ਸਾਰਾ ਕੁਝ ਭਰਿਆ ਹੋਇਆ, ਤੁਹਾਡੇ SubconsciousMind ਦੇ ਵਿੱਚ, ਅਵਚੇਤਨ ਮਨ ਦੇ ਵਿੱਚ ਪੁਰਾਣੀਆਂ ਯਾਦਾਂ ਭਰੀਆਂ ਹੋਈਆਂ, ਪੁਰਾਣੀਆਂ ਗੱਲਾਂ ਭਰੀਆਂ ਹੋਈਆਂ, ਚਾਹੇ ਚੰਗੀਆਂ ਨੇ ਚਾਹੇ ਬੁਰੀਆਂ ਨੇ। ਪੈਸੇ ਨੂੰ ਲੈ ਕੇ ਕੋਈ ਬੁਰੀ ਗੱਲ ਹੈਗੀ ਆ, ਰਿਸ਼ਤੇ ਨੂੰ ਲੈ ਕੇ ਬੁਰੀ ਗੱਲ ਆ, ਕੰਮ ਨੂੰ ਲੈ ਕੇ ਜਾਂ ਆਪਣੀ ਸਿਹਤ ਨੂੰ ਲੈ ਕੇ, ਉਹ ਤੁਹਾਡੇ ਵਿੱਚ ਹਮੇਸ਼ਾ ਰਹਿੰਦੀਆਂ ਨੇ, ਤੁਹਾਡੇ SubconsciousMind 'ਚ ਚੱਲਦੀਆਂ ਰਹਿੰਦੀਆਂ ਨੇ। ਜਦੋਂ ਵੀ ਤੁਸੀਂ ਪੋਜ਼ਿਟਿਵ ਹੋਣ ਦੀ ਕੋਸ਼ਿਸ਼ ਕਰਦੇ ਹੋ ਤਾਂ ਹਮੇਸ਼ਾ ਤੁਹਾਨੂੰ ਕਿਹਾ ਜਾਂਦਾ, ਨੌਕ ਨੌਕ, ਤੂੰ ਗਲਤ ਹੈ, ਤੇਰੇ ਅੰਦਰ ਤਾਂ ਇਹ ਕੁਝ ਭਰਿਆ ਹੋਇਆ ਹੈ, ਤੂੰ ਇੰਨਾ ਪੈਸਾ ਕਿਵੇਂ ਕਮਾ ਸਕਦਾ, ਤੂੰ ਤਾਂ ਗਰੀਬ ਹੈ, ਤੇਰੀ ਸਿਹਤ ਚੰਗੀ ਕਿਵੇਂ ਹੋ ਸਕਦੀ, ਤੂੰ ਤਾਂ ਹਮੇਸ਼ਾ ਬਿਮਾਰ ਰਹਿੰਦਾ, ਤੇਰੀ ਜ਼ਿੰਦਗੀ 'ਚ ਪਿਆਰ ਕਿੱਥੋਂ ਆ ਸਕਦਾ, ਤੈਨੂੰ ਤਾਂ ਹਮੇਸ਼ਾ ਧੋਖੇ ਮਿਲਦੇ ਆ, ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ। ਉਹ ਇਸ ਲਈ ਹੁੰਦਾ ਕਿਉਂਕਿ ਤੁਸੀਂ ਇਸ ਚੀਜ਼ ਬਾਰੇ ਚੰਗੀ ਤਰ੍ਹਾਂ ਨਹੀਂ ਜਾਣਦੇ। ਲਾਅ ਆਫ ਅਟਰੈਕਸ਼ਨ ਕੰਮ ਕਿਵੇਂ ਕਰਦਾ? ਤੁਸੀਂ ਜਿੱਦਾਂ ਦੇ ਇਨਸਾਨ ਹੋ, ਉਹੋ ਜਿਹੀ ਤੁਹਾਡੀ ਜ਼ਿੰਦਗੀ ਬਣਦੀ ਰਹਿੰਦੀ ਹੈ ਆਪਣੇ ਆਪ। ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਤੁਸੀਂ ਪਹਿਲਾਂ ਹਰ ਚੀਜ਼ ਨੂੰ ਸੋਚਦੇ ਹੋ ਕਿ ਮੈਂ ਇਹ ਸੋਚੂੰਗਾ, ਹਮੇਸ਼ਾ ਪੈਸੇ ਬਾਰੇ ਸੋਚੂੰਗਾ, ਪੈਸਾ ਆ ਰਿਹਾ ਹੈ, ਹਰ ਪਾਸਿਓਂ ਆ ਰਿਹਾ ਹੈ, ਮੈਨੂੰ ਬਹੁਤ ਸਾਰੀਆਂ ਕਾਰਾਂ ਮਿਲ ਰਹੀਆਂ ਨੇ, ਮੈਂ ਇੱਥੇ ਘੁੰਮ ਰਿਹਾ, ਤਾਂ ਸ਼ਾਇਦ ਮੇਰੀ ਇੱਦਾਂ ਦੀ ਜ਼ਿੰਦਗੀ ਬਣ ਜਾਊਗੀ। ਪਰ ਨਹੀਂ, ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਤੁਸੀਂ ਮਿਸ ਕਰ ਰਹੇ ਹੋ। ਸਿਰਫ ਸੋਚ ਨਾਲ ਜੇ ਜ਼ਿੰਦਗੀ ਬਦਲਦੀ ਤਾਂ ਬਹੁਤ ਕੁਝ ਬਦਲ ਜਾਂਦਾ, ਕੋਈ ਵੀ ਇਨਸਾਨ ਕੁਝ ਵੀ ਕਰ ਸਕਦਾ ਸੀ। ਪਰ ਇਹਦੇ ਪਿੱਛੇ ਗੱਲ ਕੀ ਹੈ ਐਕਚੁਅਲੀ? ਜਦੋਂ ਤੁਸੀਂ ਕੁਝ ਵੀ ਸੋਚਦੇ ਹੋ ਨਾ, ਤੁਸੀਂ ਫਿਰ ਉੱਦਾਂ ਦਾ ਮਹਿਸੂਸ ਕਰਦੇ ਹੋ। ਫਿਰ ਜਦੋਂ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰਦੇ ਹੋ, ਪੂਰਾ ਦਿਨ ਫੀਲ ਕਰਦੇ ਹੋ, ਤਾਂ ਉੱਦਾਂ ਦੀ ਸਟੇਟ ਤੁਹਾਡੀ ਰਹਿੰਦੀ ਹੈ, ਤੁਸੀਂ ਉਸੇ ਅਵਸਥਾ 'ਚ ਰਹਿੰਦੇ ਹੋ, ਚਾਹੇ ਖੁਸ਼ੀ ਹੋਵੇ ਚਾਹੇ ਗਮੀ ਹੋਵੇ। ਉਸ ਤੋਂ ਬਾਅਦ ਤੁਹਾਡੀਆਂ ਜਿਹੜੀਆਂ ਆਦਤਾਂ ਨੇ ਉੱਦਾਂ ਦੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਉਹੀ ਆਦਤਾਂ ਤੁਹਾਡੇ ਐਕਸ਼ਨਸ ਬਣਾਉਂਦੀਆਂ ਨੇ। ਐਗਜ਼ਾਮਪਲ ਲੈ ਲੈਂਦੇ ਇਸ ਚੀਜ਼ ਦੀ। ਮੰਨ ਲਓ ਤੁਸੀਂ ਸੋਚਿਆ ਕਿ ਤੁਹਾਨੂੰ ਪਹਿਲਾਂ 2 ਦਿਨ ਪਹਿਲਾਂ ਦੁੱਖ ਹੋਇਆ ਸੀ, ਕਿਸੇ ਨੇ ਕੁਝ ਤੁਹਾਨੂੰ ਕਹਿਤਾ, ਤੁਸੀਂ ਇਹ ਗੱਲ ਸੋਚ ਲਈ ਕਿਉਂਕਿ ਤੁਹਾਡੇ SubconsciousMind ਦੇ ਵਿੱਚ ਪਈ ਸੀ। ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ? ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰਨ ਲੱਗ ਗਏ, ਉਸੇ ਦਰਦ ਨੂੰ ਦੁਬਾਰਾ ਮਹਿਸੂਸ ਕਰਨ ਲੱਗ ਗਏ, ਤੁਹਾਨੂੰ ਫਿਰ ਰੋਣਾ ਆਉਣ ਲੱਗ ਗਿਆ, ਫਿਰ ਗੁੱਸਾ ਆਉਣ ਲੱਗ ਗਿਆ। ਫਿਰ ਕੀ ਹੋਇਆ? ਜਦੋਂ ਤੁਸੀਂ ਉਸ ਚੀਜ਼ ਦੇ ਵਿੱਚ ਪੂਰਾ ਦਿਨ ਰਹਿ ਰਹੇ ਹੋ, ਉਹੀ ਚੀਜ਼ ਮਹਿਸੂਸ ਕਰ ਰਹੇ ਹੋ, ਬਾਰ-ਬਾਰ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਹੀ ਹੈ, ਬਹੁਤ ਜ਼ਿਆਦਾ ਤੁਹਾਨੂੰ ਥਾਟਸ ਜਿਹੜੀਆਂ ਡੋਮੀਨੇਟ ਕਰ ਰਹੀਆਂ ਨੇ ਤੁਹਾਨੂੰ, ਫਿਰ ਕੀ ਹੁੰਦਾ? ਤੁਸੀਂ ਉਹੋ ਜਿਹੀ ਆਦਤ ਤੁਹਾਡੀ ਬਣਦੀ ਹੈ, ਕਿਉਂਕਿ ਆਦਤਾਂ ਪਹਿਲਾਂ ਬਣੀਆਂ ਹੁੰਦੀਆਂ, ਇੱਕ ਦਿਨ 'ਚ ਨਹੀਂ ਬਣਦੀਆਂ। ਤੁਸੀਂ ਖਿਝਦੇ ਹੋ, ਗੁੱਸੇ ਹੁੰਦੇ ਹੋ, ਕੰਮ ਨਹੀਂ ਕਰਦੇ ਜਾਂ ਬਹੁਤ ਫਰਸਟ੍ਰੇਟ ਹੋ ਜਾਂਦੇ ਹੋ, ਤੁਸੀਂ ਹਰ ਇੱਕ ਨਾਲ ਲੜਦੇ ਹੋ, ਖਿਝਦੇ ਹੋ। ਫਿਰ ਕੀ ਹੁੰਦਾ? ਤੁਸੀਂ ਉੱਦਾਂ ਦੇ ਐਕਸ਼ਨ ਲੈਂਦੇ ਹੋ। ਕੀ ਕਰਦੇ ਹੋ? ਸੈਡ Song ਸੁਣਦੇ ਹੋ। ਕਿਉਂ? ਤੁਸੀਂ ਉਦਾਸ ਹੋ ਨਾ, ਫੀਲ ਹੀ ਇੱਦਾਂ ਦਾ ਕਰ ਰਹੇ ਹੋ ਤਾਂ ਸੈਡ Song ਹੀ ਸੁਣੋਗੇ। ਤਾਂ ਇਸ ਵਿੱਚ ਕੀ ਹੁੰਦਾ? ਤੁਸੀਂ ਬ੍ਰਹਿਮੰਡ ਨੂੰ ਇੱਕ ਸਿਗਨਲ ਦੇ ਰਹੇ ਹੋ ਲਗਾਤਾਰ। ਕਿਹੜੀ ਫ੍ਰੀਕੁਐਂਸੀ ਜਾ ਰਹੀ ਹੈ ਬ੍ਰਹਿਮੰਡ ਦੇ ਵਿੱਚ? ਲੋ। ਹਮੇਸ਼ਾ ਤੁਸੀਂ ਬ੍ਰਹਿਮੰਡ ਨੂੰ ਇਹ ਕਹਿ ਰਹੇ ਹੋ, ਯੂਨੀਵਰਸ ਨੂੰ ਇਹ ਕਹਿ ਰਹੇ ਹੋ, LawOfAttraction ਨੂੰ ਇਹ ਦੱਸ ਰਹੇ ਹੋ ਕਿ ਮੈਨੂੰ ਦਰਦ ਚਾਹੀਦਾ, ਮੈਨੂੰ ਦਰਦ ਮਹਿਸੂਸ ਹੋ ਰਿਹਾ, ਮੈਂ ਦੇਖੋ ਸੈਡ Song ਸੁਣ ਰਿਹਾ, ਮੈਨੂੰ ਹੋਰ ਦਰਦ ਚਾਹੀਦਾ। ਹਾਲਾਂਕਿ ਤੁਸੀਂ ਆਪਣੇ ਸ਼ਬਦਾਂ ਨਾਲ ਇਹ ਚੀਜ਼ ਨਹੀਂ ਮੰਗਦੇ, ਪਰ ਜਿਹੜੀ ਤੁਹਾਡੀ ਫ੍ਰੀਕੁਐਂਸੀ ਹੁੰਦੀ ਆ, ਜਿਹੜੇ ਤੁਹਾਡੇ ਸਿਗਨਲਸ ਹੁੰਦੇ ਨੇ, ਇਹੀਓ ਦੱਸਦੇ ਨੇ, ਕਿਉਂਕਿ ਯੂਨੀਵਰਸ ਸਿਰਫ ਇੱਕ ਭਾਸ਼ਾ ਸੁਣਦਾ, ਫ੍ਰੀਕੁਐਂਸੀ ਐਂਡ ਵਾਈਬ੍ਰੇਸ਼ਨ। ਕੋਈ ਸ਼ਬਦ ਨਾਲ ਕੁਝ ਨਹੀਂ ਹੁੰਦਾ। ਜਿਹੜੇ ਸ਼ਬਦ ਹੁੰਦੇ ਆ ਨਾ, ਤੁਸੀਂ ਸ਼ਬਦ ਯੂਜ਼ ਕਰਦੇ ਹੋ, ਅਫਰਮੇਸ਼ਨਸ ਯੂਜ਼ ਕਰਦੇ ਹੋ, ਬਾਰ-ਬਾਰ ਬੋਲਦੇ ਹੋ ਆਪਣੇ ਆਪ ਨੂੰ, ਹੈ ਨਾ, ਉਹ ਸਿਰਫ ਤੁਹਾਡੇ ਸਬਕੌਂਸ਼ੀਅਸ ਲੈਵਲ ਤੱਕ ਰਹਿ ਜਾਂਦੇ ਨੇ। ਪਰ ਜਿਹੜੇ ਸਿਗਨਲ ਜਾਂਦੇ ਐਂਡ 'ਤੇ, ਉਹ ਸਾਰੇ ਫ੍ਰੀਕੁਐਂਸੀ ਔਰ ਵਾਈਬ੍ਰੇਸ਼ਨ ਦੀ ਭਾਸ਼ਾ ਵਾਲੇ ਜਾਂਦੇ ਆ।
ਰਾਈਟ? ਸੋ ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਨਾ ਕਿ ਮੈਂ ਆਪਣੀਆਂ ਮਨਚਾਹੀ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਵਾਂ, ਤਾਂ ਪਹਿਲਾਂ ਤੁਸੀਂ ਉੱਦਾਂ ਦੇ ਇਨਸਾਨ ਬਣੋ। ਉਹ ਸਾਰੀਆਂ ਚੀਜ਼ਾਂ ਨੂੰ ਆਪਣੇ ਸਬਕੌਂਸ਼ੀਅਸ ਲੈਵਲ 'ਤੇ ਜਾ ਕੇ ਡਿਲੀਟ ਕਰੋ ਜੋ ਤੁਹਾਡੇ ਕੰਮ ਦੀਆਂ ਨਹੀਂ ਹੈਗੀਆਂ। ਉਹ ਪੈਟਰਨਸ ਨੂੰ ਡਿਲੀਟ ਕਰੋ, ਉਹ ਯਾਦਾਂ ਨੂੰ ਡਿਲੀਟ ਕਰੋ, ਐਕਸਪੀਰੀਅੰਸਸ ਨੂੰ ਡਿਲੀਟ ਕਰੋ, ਕਿਉਂਕਿ ਤੁਸੀਂ ਅੱਜ ਵੀ ਇਸ ਸਟੇਟ ਦੇ ਵਿੱਚ, ਇਸ ਉਮਰ ਦੇ ਵਿੱਚ, ਇਸੇ ਜਗ੍ਹਾ 'ਤੇ ਆਪਣੀ ਜ਼ਿੰਦਗੀ ਬਦਲ ਸਕਦੇ ਹੋ। ਇੰਨੇ ਪਾਵਰਫੁਲ ਹੋ ਤੁਸੀਂ। ਮੈਂ ਆਲਵੇਜ਼ ਤੁਹਾਨੂੰ ਇਹ ਗੱਲ ਕਹਿੰਦੀ ਹਾਂ, ਤੇ SubconsciousMind ਤੁਹਾਡਾ ਬਹੁਤ ਪਾਵਰਫੁਲ ਹੈ, ਕਿਉਂਕਿ SubconsciousMind ਔਰ ਲਾਅ ਆਫ ਅਟਰੈਕਸ਼ਨ ਦਾ ਬਹੁਤ ਵੱਡਾ ਤਾਲਮੇਲ ਹੈ। ਇਹ ਕੰਮ ਹੀ ਇੱਦਾਂ ਕਰਦਾ, ਰਾਈਟ? ਉਸ ਤੋਂ ਬਾਅਦ ਫਿਰ ਕੀ ਹੋਊਗਾ? ਤੁਸੀਂ ਆਪਣੇ ਆਪ ਨੂੰ ਇੰਨਾ ਜ਼ਿਆਦਾ ਪੋਜ਼ੀਟਿਵ ਫੀਲ ਕਰਨ ਲੱਗ ਜਾਓਗੇ। ਪੋਜ਼ੀਟਿਵ ਕਹੇ ਤੋਂ ਕੋਈ ਇਨਸਾਨ ਫੀਲ ਨਹੀਂ ਕਰ ਸਕਦਾ। ਮੈਂ ਅੱਜ ਪੋਜ਼ੀਟਿਵ ਸੋਚਣਾ ਹੈ, ਮੈਂ ਪੋਜ਼ੀਟਿਵ ਸ਼ਬਦ ਯੂਜ਼ ਕਰਨੇ ਨੇ, ਮੈਂ ਪੋਜ਼ੀਟਿਵ ਲੋਕਾਂ ਨੂੰ ਮਿਲਣਾ, ਮੈਂ ਪੋਜ਼ੀਟਿਵ ਰਹਿਣਾ, ਪੋਜ਼ੀਟਿਵ, ਪੋਜ਼ੀਟਿਵ, ਪੋਜ਼ੀਟਿਵ। ਇੱਥੇ ਤੁਸੀਂ ਪਤਾ ਕੀ ਕਰ ਰਹੇ ਹੋ? ਤੁਸੀਂ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਜ਼ਬਰਦਸਤੀ ਕਰ ਰਹੇ ਹੋ ਆਪਣੇ ਆਪ ਨਾਲ। ਤਾਂ ਹੀ ਤੁਸੀਂ ਹਮੇਸ਼ਾ ਫਿਰ ਨੈਗੇਟਿਵ ਹੋ ਜਾਂਦੇ ਹੋ। ਕਿਉਂ ਹੋ ਜਾਂਦੇ ਹੋ? ਜੇ ਤੁਸੀਂ ਪੋਜ਼ੀਟਿਵ ਸੋਚ ਰਹੇ ਹੋ, ਪੋਜ਼ੀਟਿਵ ਲੋਕਾਂ ਨੂੰ ਮਿਲ ਰਹੇ ਹੋ, ਪੋਜ਼ੀਟਿਵ ਗੱਲਾਂ ਸੁਣ ਰਹੇ ਹੋ, ਤਾਂ ਫਿਰ ਤੁਸੀਂ ਨੈਗੇਟਿਵ ਕਿਉਂ ਹੁੰਦੇ ਹੋ? ਕਦੇ ਸੋਚਿਆ ਤੁਸੀਂ ਇਹ ਗੱਲ? ਇਸੇ ਲਈ ਹੁੰਦੇ ਹੋ ਕਿਉਂਕਿ ਤੁਸੀਂ ਅੰਦਰੋਂ ਤਾਂ ਨੈਗੇਟਿਵ ਹੋ ਨਾ, ਸਬਕੌਂਸ਼ੀਅਸ ਲੈਵਲ ਤੁਸੀਂ ਨੈਗੇਟਿਵ ਹੋ, ਤਾਂ ਫਿਰ ਪੋਜ਼ੀਟਿਵਿਟੀ ਕਿੱਥੋਂ ਆ ਜਾਊਗੀ? ਪੋਜ਼ੀਟਿਵਿਟੀ ਕਹੇ ਤੋਂ ਨਹੀਂ ਆਉਂਦੀ। ਤੁਸੀਂ ਪੋਜ਼ੀਟਿਵਿਟੀ ਨੂੰ ਲੈ ਕੇ ਆਉਣਾ ਆਪਣੇ ਮਾਈਂਡ ਦੇ ਵਿੱਚ, SubconsciousMind ਦੇ ਵਿੱਚ, ਉਹਨੂੰ ਜਿਉਣਾ ਸ਼ੁਰੂ ਕਰਨਾ। ਤੁਹਾਡੀ ਲਾਈਫ ਇੰਨੀ ਹਲਕੀ ਹੋ ਜੂ, ਤੁਸੀਂ ਇੰਨਾ ਹਲਕਾ ਮਹਿਸੂਸ ਕਰੋਗੇ ਨਾ, ਤੁਸੀਂ ਕਹੋਗੇ it's okay, ਜੋ ਮੈਂ ਚਾਹੁੰਦਾ ਮੈਂ ਆਪਣਾ ਹੈਗਾ ਉੱਦਾਂ ਦਾ, ਮੈਨੂੰ ਪਤਾ ਮੇਰੀ ਜ਼ਿੰਦਗੀ ਨੇ ਉੱਦਾਂ ਬਣ ਜਾਣਾ ਹੈ ਔਰ ਬਣ ਰਹੀ ਹੈ। ਤੁਸੀਂ ਇੱਦਾਂ ਬੋਲੋਗੇ, ਤੁਹਾਡੀ ਇਹ ਜ਼ੁਬਾਨ ਹੋਣੀ ਚਾਹੀਦੀ, ਤੁਹਾਡੀ ਇਹ ਜ਼ੁਬਾਨ ਨਹੀਂ ਹੋਣੀ ਚਾਹੀਦੀ ਜੇ ਮੈਨੀਫੈਸਟ ਨਾ ਹੋਇਆ, ਜੇ ਇੱਦਾਂ ਹੋ ਗਿਆ, ਜੇ ਵੱਡੀ ਚੀਜ਼ ਨਾ ਆਈ ਮੇਰੀ ਜ਼ਿੰਦਗੀ 'ਚ, ਮੈਂ ਟੈਕਨੀਕ ਤਾਂ ਵਰਤ ਰਿਹਾ, ਜੇ ਇੱਦਾਂ ਕੁਝ ਹੋ ਗਿਆ ਫੇਰ। ਇਹ ਚੀਜ਼ਾਂ ਨੈਗੇਟਿਵ ਨੇ, ਇਹੀ ਚੀਜ਼ਾਂ ਹੁੰਦੀਆਂ ਨੈਗੇਟਿਵ। ਇਕੱਲੇ ਸ਼ਬਦ ਨੈਗੇਟਿਵ ਨਹੀਂ ਹੁੰਦੇ, ਸੋਚ ਵੀ ਨੈਗੇਟਿਵ ਹੁੰਦੀ ਹੈ। ਸੋਚ ਨੈਗੇਟਿਵ ਕਿਵੇਂ ਹੁੰਦੀ ਹੈ? ਜਦੋਂ ਤੁਸੀਂ ਆਪਣੇ ਆਪ 'ਤੇ ਡਾਊਟ ਕਰਦੇ ਹੋ, ਸੈਲਫ ਡਾਊਟ ਕਰਦੇ ਹੋ, ਆਪਣੇ ਆਪ ਨੂੰ ਬੁਰਾ ਭਲਾ ਕਹਿੰਦੇ ਹੋ, ਸ਼ੱਕ ਕਰਦੇ ਹੋ ਆਪਣੇ ਆਪ 'ਤੇ, ਡਰਦੇ ਹੋ, ਸ਼ਰਮ ਮਹਿਸੂਸ ਕਰਦੇ ਹੋ, ਗਿਲਟ ਮਹਿਸੂਸ ਕਰਦੇ ਹੋ, ਇਹ ਨੇ negative. Okay, so law of attraction ਨੂੰ ਤੁਸੀਂ ਯੂਜ਼ ਨਹੀਂ ਕਰਦੇ, ਉਹ ਚੱਲ ਰਿਹਾ। ਤੁਸੀਂ ਜੇ ਕੁਝ ਬਦਲਣਾ ਨਾ, ਆਪਣੇ ਆਪ ਨੂੰ ਬਦਲੋ, ਮੀਨਸ ਆਪਣੇ SubconsciousMind ਨੂੰ ਚੇਂਜ ਕਰੋ। ਉੱਥੇ ਝਾਤ ਮਾਰੋ ਕਿ ਉੱਥੇ ਕੀ ਕੁਝ ਪਿਆ ਜਿਹੜੀ ਮੇਰੀ ਜ਼ਿੰਦਗੀ ਇਹੋ ਜਿਹੀ ਬਣੀ ਜਾਂਦੀ ਹੈ, ਰਾਈਟ? Because ਤੁਸੀਂ ਕੁਝ ਵੀ ਹਾਸਲ ਕਰ ਸਕਦੇ ਹੋ, ਕੁਝ ਵੀ। ਪਰ ਇੱਕ ਗੱਲ ਇੱਥੇ ਤੁਹਾਨੂੰ ਮੈਂ ਦੱਸਦਾ, ਧਿਆਨ ਨਾਲ ਸੁਣਿਓ। ਤੁਸੀਂ ਇਹ ਨਾ ਸੋਚ ਲਿਓ ਕਿ ਮੈਂ ਲਾਅ ਆਫ ਅਟਰੈਕਸ਼ਨ ਯੂਜ਼ ਕਰਕੇ ਮੈਂ ਕਿਸੇ ਦਾ ਬੁਰਾ ਮੈਨੀਫੈਸਟ ਕਰ ਦੂੰਗਾ ਜਾਂ ਮੈਂ ਕਿਸੇ ਦਾ ਬੁਰਾ ਕਰ ਦੂੰਗਾ। ਨੋ, ਅ ਬਿਗ ਨੋ। ਕਿਉਂਕਿ ਜੇ ਤੁਸੀਂ ਇੱਦਾਂ ਕਰੋਗੇ ਨਾ, ਤੁਸੀਂ ਉਸੇ ਵਾਈਬ੍ਰੇਸ਼ਨ 'ਚ ਖੁਦ ਆ ਜਾਣਾ। ਤੁਸੀਂ ਉਸੇ ਚੀਜ਼ਾਂ ਨੂੰ ਖੁਦ ਸੋਚਣਾ, ਪਹਿਲਾਂ ਬੁਰਾ ਸੋਚੋਗੇ ਨਾ, ਤਾਂ ਹੀ ਬੁਰਾ ਕਰੋਗੇ ਨਾ ਮੈਨੀਫੈਸਟ। ਉਹ ਚੀਜ਼ ਨੇ ਮੈਨੀਫੈਸਟ ਨਹੀਂ ਹੋਣੀ ਜਿਸ ਬਾਰੇ ਤੁਸੀਂ ਬੁਰਾ ਸੋਚੋਗੇ ਨਾ, ਜਿਸ ਬਾਰੇ ਬੁਰਾ ਮੈਨੀਫੈਸਟ ਕਰਨ ਦੀ ਕੋਸ਼ਿਸ਼ ਕਰੋਗੇ, ਉਸ ਇਨਸਾਨ ਨੂੰ ਕੁਝ ਨਹੀਂ ਹੋਣਾ, ਕੁਝ ਵੀ ਨਹੀਂ ਹੋਣਾ, ਕਿਉਂਕਿ ਉਹਦੀ ਆਪਣੀ ਨੇਚਰ ਹੈ, ਆਪਣਾ SubconsciousMind ਹੈ, ਉਹਨੂੰ ਕੁਝ ਨਹੀਂ ਹੋਣਾ। ਜੇ ਤੁਸੀਂ ਬੁਰਾ ਸੋਚਣ ਦੀ ਕੋਸ਼ਿਸ਼ ਕਰੋਗੇ, ਬੁਰਾ ਮੈਨੀਫੈਸਟ ਕਰਨ ਦੀ ਕੋਸ਼ਿਸ਼ ਕਰੋਗੇ, ਕੀ ਹੋਊਗਾ ਨਾ, ਤੁਹਾਨੂੰ 10 ਗੁਣਾ ਮਿਲੂਗਾ।
ਤੁਹਾਡਾ ਜਿਹੜਾ ਬੁਰਾ ਹੋਊਗਾ 10 ਗੁਣਾ ਹੋਊਗਾ, ਕਿਉਂਕਿ ਯੂਨੀਵਰਸ ਨੂੰ ਤੁਹਾਨੂੰ ਪਤਾ ਹੈ ਨਾ, ਕਿਸੇ ਨਾਮ ਦਾ, ਕਿਸੇ ਭਾਸ਼ਾ ਦੀ ਕੁਝ ਨਹੀਂ ਪਤਾ, ਉਹਨੂੰ ਕੋਈ ਸ਼ਬਦ ਨਹੀਂ ਸਮਝ ਆਉਂਦੇ, ਉਹਨੂੰ ਸਿਰਫ ਵਾਈਬ੍ਰੇਸ਼ਨ, ਫ੍ਰੀਕੁਐਂਸੀ ਸਮਝ ਆਉਂਦੀ ਆ। ਤੁਸੀਂ ਜੇ ਕਿਸੇ ਬਾਰੇ ਬੁਰਾ ਸੋਚੋਗੇ, ਮੈਨੀਫੈਸਟ ਕਰਨ ਦੀ ਕੋਸ਼ਿਸ਼ ਕਰੋਗੇ, ਤੁਸੀਂ ਯੂਨੀਵਰਸ ਨੂੰ ਇਹ ਸਿਗਨਲ ਦਓਗੇ ਕਿ ਤੁਸੀਂ ਬੁਰਾਈ ਸੋਚ ਰਹੇ ਹੋ, ਤੇ ਉਹ ਬੁਰਾਈ ਤੁਹਾਡੇ ਵੱਲ ਹੀ ਆਊਗੀ 10 ਟਾਈਮਸ, 10 ਗੁਣਾ। ਸੋ ਟਰਾਈ ਟੂ ਅੰਡਰਸਟੈਂਡ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਸੁਪਰਫੀਸ਼ੀਅਲ ਨਹੀਂ ਹੁੰਦੀਆਂ, ਬਹੁਤ ਡੈਪਥ ਦੇ ਵਿੱਚ ਹੁੰਦੀਆਂ ਨੇ। ਹੋਪ ਕਿ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸਮਝ ਆ ਗਈਆਂ ਨੇ। ਜੇ ਨਹੀਂ ਸਮਝ ਆਈਆਂ, ਦੁਬਾਰਾ ਦੇਖਿਓ, ਰਾਈਟ? ਜੇ ਤੁਸੀਂ ਸੱਚੀ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ ਚਾਹੁੰਦੇ ਹੋ, ਆਪਣੀ ਡ੍ਰੀਮ ਲਾਈਫ ਜਿਉਣਾ ਚਾਹੁੰਦੇ ਹੋ, ਕਿਉਂਕਿ ਡ੍ਰੀਮ ਲਾਈਫ ਜਿਉਣਾ ਕੋਈ ਮੁਸ਼ਕਲ ਕੰਮ ਨਹੀਂ ਆ। ਮੁਸ਼ਕਿਲ ਤੁਸੀਂ ਖੁਦ ਬਣਾਈ ਹੋਈ ਆਪਣੀ ਜ਼ਿੰਦਗੀ, ਆਪਣੇ ਸਬਕੌਂਸ਼ੀਅਸ ਲੈਵਲ 'ਤੇ ਕੰਮ ਹੀ ਨਹੀਂ ਕਰਦੇ। ਪੈਸਾ ਬਹੁਤ ਕਮਾਉਣਾ ਚਾਹੁੰਦੇ ਹੋ, ਬਹੁਤ ਖੁਸ਼ ਰਹਿਣਾ ਚਾਹੁੰਦੇ ਹੋ, ਚੰਗੀ ਗੱਲ ਹੈ, ਪਰ ਤੁਸੀਂ ਜੇ ਆਪਣੇ ਮਾਈਂਡ ਦੇ ਵਿੱਚ ਇਹੀ ਰੱਖੋਗੇ ਕਿ ਮੈਂ ਤਾਂ ਗਰੀਬ ਹਾਂ, ਪੈਸਾ ਨਹੀਂ ਆਉਂਦਾ, ਪੈਸਾ ਅਮੀਰਾਂ ਕੋਲੇ ਜਾਂਦਾ ਹੈ, ਪੈਸਾ ਮੁਸ਼ਕਿਲ ਹੁੰਦਾ, ਤਾਂ ਫਿਰ ਕਿੱਦਾਂ ਹੋਊਗਾ? ਕੋਈ ਟੈਕਨੀਕ ਕੰਮ ਨਹੀਂ ਕਰੂਗੀ। ਨੋ, ਇਸ ਲਈ ਤਾਂ ਤੁਸੀਂ ਡਰਦੇ ਹੋ ਟੈਕਨੀਕ ਯੂਜ਼ ਕਰਦੇ। ਸੋ ਟਰਾਈ ਟੂ ਅੰਡਰਸਟੈਂਡ, ਜੇ ਤੁਸੀਂ ਕੋਈ ਵੀ ਚੀਜ਼ ਕਰਨ ਲੱਗੇ ਹੋ ਆਪਣੀ ਲਾਈਫ ਦੇ ਵਿੱਚ, ਖਾਸ ਕਰ ਆਪਣੇ ਆਪ ਨੂੰ ਬਦਲਣ ਲਈ, ਤਾਂ ਧਿਆਨ ਨਾਲ ਸੋਚ ਸਮਝ ਕੇ ਕਰਿਓ ਉਸ ਚੀਜ਼ ਨੂੰ, ਕਿਉਂਕਿ ਤੁਸੀਂ ਖੁਦ ਦੀ ਰਿਸਪੌਂਸਿਬਿਲਿਟੀ ਹੋ। ਤੁਹਾਡੀ ਰਿਸਪੌਂਸਿਬਿਲਿਟੀ ਸਿਰਫ ਤੁਸੀਂ ਲੈ ਸਕਦੇ ਹੋ, ਕੋਈ ਹੋਰ ਨਹੀਂ ਲੈ ਸਕਦਾ। ਤੁਸੀਂ ਆਪਣੇ ਆਪ ਨੂੰ ਟਰਾਂਸਫਾਰਮ ਕਰੋ। ਤੁਸੀਂ ਆਪਣੇ ਬਾਰੇ ਜਿੰਨਾ ਸੋਚ ਸਕਦੇ ਹੋ, ਕੋਈ ਹੋਰ ਨਹੀਂ ਸੋਚ ਸਕਦਾ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਹੈ, ਹਰ ਇੱਕ ਇਨਸਾਨ ਜਿਉ ਰਿਹਾ, ਹਰ ਇੱਕ ਇਨਸਾਨ ਦੀ ਲਾਈਫ ਦੀ ਆਪਣੀ ਹੀ ਇੱਕ ਕੰਮ ਨੇ, ਰੁਝੇਵੇਂ ਨੇ, ਕੁਝ ਵੀ ਕਹਿ ਲਓ। ਤੁਸੀਂ ਆਪਣੀ ਰਿਸਪੌਂਸਿਬਿਲਿਟੀ ਖੁਦ ਲਓ। ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਨਹੀਂ ਕਰਨੀ, ਤੁਸੀਂ ਪੋਜ਼ਿਟਿਵ ਰਹਿਣਾ ਹੈ। ਤੇ ਰਹਿਣਾ ਕਿਵੇਂ ਹੈ? ਸਬਕੌਂਸ਼ੀਅਸ ਲੈਵਲ ਤੇ ਜਾਓ। ਆਉਣ ਵਾਲੀ ਵੀਡੀਓਜ਼ ਦੇ ਵਿੱਚ ਹੋਰ ਵੀ ਸਿੱਖਾਂਗੇ। ਇਹ ਇਸੇ ਲਈ ਹੈ ਤਾਂ ਕਿ ਤੁਸੀਂ ਆਪਣੇ ਆਪ ਨੂੰ ਟਰਾਂਸਫਾਰਮ ਕਰ ਸਕੋ, ਕਿਉਂਕਿ ਜਿਹੜਾ ਲਾਅ ਆਫ ਅਟਰੈਕਸ਼ਨ ਹੈ ਨਾ, ਇਹ ਵੀ ਇੱਕ ਟਰਾਂਸਫਾਰਮੇਸ਼ਨ ਦਾ ਹਿੱਸਾ ਹੈ, ਰਾਈਟ? Because ਤੁਸੀਂ ਉਹੀ ਚੀਜ਼ਾਂ ਆਪਣੀ ਜ਼ਿੰਦਗੀ 'ਚ ਮੈਨੀਫੈਸਟ ਕਰ ਰਹੇ ਹੋ ਨਾ ਜੋ ਤੁਸੀਂ ਹੋ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਨਹੀਂ ਚੇਂਜ ਕਰੋਗੇ, ਲਾਅ ਆਫ ਅਟਰੈਕਸ਼ਨ ਇੱਦਾਂ ਹੀ ਚੱਲਦੇ ਰਹਿਣਾ, ਉਹੀ ਤੁਹਾਡੀ ਜ਼ਿੰਦਗੀ ਉੱਥੇ ਹੀ ਰੁਕੀ ਰਹਿਣੀ ਹੈ। ਕਿੰਨੀ ਮਰਜ਼ੀ ਤੁਸੀਂ ਮਿਹਨਤ ਕਰ ਲਓ, ਸਿਰਫ ਰਿਜ਼ਲਟ 10% ਹੀ ਮਿਲਣੇ ਆ, ਰਾਈਟ? ਸੋ ਸਮਾਰਟਲੀ ਕੰਮ ਕਰਨਾ ਸਿੱਖੋ। ਬਹੁਤ ਕੁਝ ਦਿੱਤਾ ਹੋਇਆ ਹੈ ਇਸ ਕਾਇਨਾਤ ਨੇ ਆਪਾਂ ਨੂੰ, ਪਰ ਤੁਸੀਂ ਜਦੋਂ ਸਹੀ ਹੋ ਜਾਓਗੇ ਨਾ, ਸਭ ਕੁਝ ਸਹੀ ਹੋ ਜਾਊਗਾ। ਤੁਹਾਨੂੰ ਸਹੀ ਕਰਨ ਦੀ ਜ਼ਰੂਰਤ ਨਹੀਂ ਕਿਸੇ ਚੀਜ਼ ਨੂੰ, ਤੁਹਾਨੂੰ ਕਿਸੇ ਇਨਸਾਨ ਨੂੰ ਬਦਲਣ ਦੀ ਜ਼ਰੂਰਤ ਨਹੀਂ। ਆਪਣੇ ਆਪ ਨੂੰ ਬਦਲ ਲਓ, ਤੁਹਾਡੇ ਆਸੇ-ਪਾਸੇ ਸਭ ਕੁਝ ਬਦਲ ਜਾਊਗਾ। God bless you all. ਮਿਲਦੇ ਹਾਂ ਨੈਕਸਟ ਵੀਡੀਓ 'ਚ।